ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਪਾਉਣੇ ਆ ਚੋਬਰ ਦੇ ਫਰੰਟ ਵਾਲੇ ਟਾਇਰ। ਆ ਰਿਹਾ ਆਪਣਾ ਚੋਬਰ ਤੇ ਆਪਣੀ ਜੀਪ ਖੜੀ ਆ ਤੇ ਆ ਬਾਈ ਟਾਇਰ। ਇਹਨਾਂ 'ਚੋਂ ਯਾਰ ਇੱਕ ਟਾਇਰ 'ਚ ਤਾਂ ਹਵਾ ਘਟ ਗਈ। ਪਹਿਲਾਂ ਆਪਾਂ ਪਵਾ ਕੇ ਲਿਆਉਣੇ ਹਵਾ ਤੇ ਫਿਰ ਆਪਾਂ ਪਾਵਾਂਗੇ ਟਾਇਰ ਮੂਹਰਲੇ, ਇਹਨਾਂ ਨੂੰ ਲਾ ਕੇ ਰੱਖ ਦਿਆਂਗੇ। ਲਓ ਬਾਈ, ਟਾਇਰ ਆਪਾਂ ਲਾ ਲਏ ਉੱਪਰੋਂ। ਆਹ ਟਾਇਰ 'ਚ ਆਪਣੇ ਹਵਾ ਘੱਟ ਆ, ਉਹ 'ਚ ਫੁੱਲ ਆ। ਹੁਣ ਇਹਨੂੰ ਟਰੈਕਟਰ ਮਗਰ ਟੰਗ ਕੇ ਲੈ ਜਾਂਦੇ ਪਿੰਡ ਤੇ ਜੇ ਕਿਰਾਂ ਹਵਾ ਭਰਵਾ ਕੇ ਲਿਆਉਣੇ ਆ, ਫੇਰ ਫਿੱਟ ਕਰਾਂਗੇ ਇਹਨਾਂ ਨੂੰ। ਹੁਣ ਕਰਦੇ ਆਪਾਂ ਬਨੂੰ ਸਟਾਰਟ। ਲਓ ਬਾਈ, ਟਾਇਰ ਆਪਾਂ ਟੰਗ ਲਿਆ ਸੀ ਡਰਾਈਵਰ 'ਚ ਤੇ ਹੁਣ ਚੱਲਦੇ ਆ ਪਿੰਡ ਨੂੰ, ਹਵਾ ਹਵਾ ਲਿਆਉਣੇ ਆ ਭਰਵਾ ਕੇ ਚ। ਲਓ ਬਾਈ, ਆਪਾਂ ਟਾਇਰ 'ਚ ਹਵਾ ਪਵਾ ਲੈਂਦੀ ਤੇ ਹੁਣ ਲਾਉਣੇ ਆਪਾਂ ਟਾਇਰ। ਲਓ ਬਾਈ, ਜੈਕ ਲਾਤਾ। ਹੁਣ ਆਪਾਂ ਇੱਧਰਲਾ ਟਾਇਰ ਲੱਗਿਆ ਖੋਲਣਾ ਤੇ ਆਹ ਟਾਇਰ ਕਰਾਂਗੇ ਫਿੱਟ ਇੱਧਰ। ਤੇ ਹੁਣ ਪਤਲੇ ਟਾਇਰਾਂ 'ਚ ਲੁੱਕ ਦੇਖੋ ਤੇ ਫਿਰ ਤੁਹਾਨੂੰ ਆਹ ਟਾਇਰ ਪਾ ਕੇ ਦਿਖਾਉਣੇ ਆ ਕੀ ਗੱਲਬਾਤ ਆ। ਤੇ ਹੁਣ ਆਪਾਂ ਟਾਇਰ ਖੋਲਦੇ ਆ। ਬਾਈ, ਉਹ ਟਾਇਰ ਆਪਾਂ ਲਾਤਾ ਤੇ ਆਹ ਟਾਇਰ ਦਾ ਇੱਕ ਸਟੱਡ ਗੇਰਾਂ ਚੜਾਤਾ। ਇਧਰ ਲੁੱਕ ਕਰੋ, ਦੇਖ ਕਿੱਦਾਂ ਲੱਗ ਰਿਹਾ ਇੱਕ ਸਾਈਡ ਤੋਂ। ਤੇ ਹੁਣ ਆਪਾਂ ਇਹਦੇ ਨਟ ਨੂੰ ਟਕਾਹਦੇ ਆ, ਫਿਰ ਪਰਲਾ ਟਾਇਰ ਲਾਹਾਂਗੇ। ਸਾਈਡ ਤੋਂ ਲੁੱਕ ਦੇਖੋ ਬਾਈ ਕਿੱਦਾਂ ਲੱਗ ਰਹੀ ਹੈ। ਲਓ ਬਾਈ, ਟਾਇਰ ਆਪਾਂ ਕਾਬਲੇ ਕੱਸਤੇ ਸਾਰੇ, ਕਰਤਾ ਫਿੱਟ। ਹੁਣ ਕਰਦੇ ਆ ਜੀ ਇੱਕ ਢਿੱਲਾ ਤੇ ਪਰਲਾ ਟਾਇਰ ਆਪਾਂ ਖੋਲਦੇ ਆ। ਹੁਣ ਲਾਉਣੇ ਇਹਨੂੰ ਉਧਰਲੇ ਟਾਇਰ ਥੱਲੇ। ਟਾਇਰ ਦੇ ਪਹਿਲਾਂ ਆਪਾਂ ਨਟ ਕਰਦੇ ਹਾਂ ਢਿੱਲੇ। ਲਓ ਬਾਈ, ਆਪਾਂ ਟਾਇਰ ਇੱਧਰਲਾ ਵੀ ਲਾਤਾ ਤੇ ਹੁਣ ਚੜਾਉਣੇ ਆ ਟਾਇਰ, ਫਿਰ ਦੇਖੋ ਕੀ ਗੱਲਬਾਤ ਬਣਦੀ ਹੈ। ਲਓ ਬਾਈ, ਟਾਇਰ ਆਪਾਂ ਪਾਤੇ ਦੋਹੇ, ਕਰੋ ਲੁੱਕ ਚੈੱਕ ਆਊਟ। ਬਾਕੀ ਤੁਹਾਨੂੰ ਤਾਹਾਂ ਤੋਂ ਬਾਈ ਕੇ ਦਿਖਾਉਣੇ ਆ। ਤੇ ਹੁਣ ਲਾਉਣੇ ਆਪਾਂ ਇਹਨੂੰ ਅੰਦਰ। ਤੇ ਆਪਣੇ ਨੈਕਸਟ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ।